ਅਗਰ ਕੋਈ ਬੰਦਾ ਕੰਮ ਸ਼ੁਰੂ ਕਰਨਾ ਚਾਹੁੰਦਾ, ਕੋਈ ਕੰਮ ਸ਼ੁਰੂ ਕਰਨਾ ਚਾਹੁੰਦਾ, ਤੁਸੀਂ ਉਹਨੂੰ ਕੀ ਮਸ਼ਵਰਾ ਦੇਣਾ ਚਾਹੋਗੇ?
ਜੀ, ਦੇਖੋ ਜੀ, ਮੈਂ ਤਾਂ ਇੱਕ ਪਹਿਲਾਂ ਇਹੀ ਗੱਲ ਕਹੂੰਗਾ ਵੀ ਨੰਬਰ ਇੱਕ ਤੇ ਤਾਂ ਇਮਾਨਦਾਰੀ ਬਿਲਕੁਲ ਜ਼ਰੂਰੀ ਹੈ। ਇੱਕ ਨੰਬਰ ਦੋ ਤੇ ਵੀ ਆਪਾਂ ਨੇ ਜਦੋਂ ਵੀ ਕਿਸੇ ਦਾ ਵੀ ਕੰਮ ਕਰਨਾ ਨਾ, ਪੂਰਾ ਵਫਾਦਾਰੀ ਦਾ ਹੋ ਕੋਈ ਕੋਈ ਵੀ ਕਾਰੋਬਾਰ ਆ, ਜੇ ਆਪਾਂ ਹੁਣ ਕੋਈ ਆਪਣਾ ਲੋਹੇ ਦਾ ਕੰਮ ਲਾ ਲਓ ਜਾਂ ਕੋਈ ਹੋਰ ਲਾ ਲਓ, ਹੈ ਨਾ, ਜਿਹੜੇ ਟਾਈਮ 'ਤੇ ਜਾਣੀ ਕਿ ਆਪਾਂ ਨੇ ਕਹਿ ਤਾ, ਮੇਰਾ ਤਾਂ ਇਹ ਅਸੂਲ ਆ ਜੀ ਵੀ ਜਾਣੀ ਜਿਹੜੇ ਟਾਈਮ 'ਤੇ ਆਪਾਂ ਨੇ ਕਹਿ ਤਾ ਨਾ, ਜੇ ਕੋਈ ਤੇਲ ਵੀ ਲਾ ਲਓ ਜਾਂ ਕੋਈ ਰਾਅ ਮਟੀਰੀਅਲ ਵੀ ਲਾ ਲਓ ਨਾ, ਜਾਂ ਕਿਸੇ ਨੇ ਆਪਣੇ ਸਮੇਂ 'ਤੇ ਜਾਣਾ, ਵਿਆਹ ਸ਼ਾਦੀ 'ਤੇ ਵੀ ਜਾਣਾ ਨਾ, ਉਹਨੂੰ ਟਾਈਮ ਜੇ ਦੇਤਾ ਨਾ ਤਾਂ ਦਸ ਮਿੰਟ ਇੱਧਰ ਹੋ ਸਕਦੇ ਨੇ, ਪਰ ਉਹ ਟਾਈਮ 'ਤੇ ਫਿਕਸ ਜਾਵੇ।
ਹੂੰ।
ਇਹ ਅਸੂਲ ਬੰਦੇ ਨੂੰ ਬਣਾਉਣੇ ਬਹੁਤ ਜ਼ਰੂਰੀ ਨੇ।
ਪਹਿਲਾਂ ਇਹ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਬੰਦਾ ਇਹ ਚੀਜ਼ਾਂ ਹਨਾ ਨੋਟ ਕਰ ਲਵੇ, ਹਨਾ, ਨੋਟ ਕਰ ਲਵੇ ਕਿ ਮੈਂ ਇਮਾਨਦਾਰੀ ਨਾਲ ਚੱਲੂੰਗਾ।
ਹਾਂ ਜੀ, ਉਹ ਨੋਟ ਕਰ ਲਵੇ, ਇਮਾਨਦਾਰੀ ਨਾਲ ਚੱਲੂੰਗਾ, ਟਾਈਮ ਸਹੀ ਰੱਖੂੰਗਾ, ਵੀ ਅਗਲੇ ਦੀ ਮਜਬੂਰੀ ਸਮਝੂੰਗਾ, ਠੀਕ ਨਹੀਂ, ਵੀ ਇਹਨਾਂ ਚੀਜ਼ਾਂ ਨੂੰ ਮੁੱਖ ਰੱਖ ਕੇ ਨਾ ਵੀ ਇੱਕ ਪਰਮਾਤਮਾ ਯਾਦ ਰੱਖੂੰਗਾ, ਠੀਕ ਹੈ ਨਹੀਂ।
ਜੀ। ਹੂੰ।
ਜੋ ਪਰਮਾਤਮਾ ਯਾਦ ਰੱਖਦਾ ਫਿਰ ਉਹ ਕਿਸੇ ਕਿਸਮ ਦੀ ਕੋਈ ਗਲਤੀ ਕਰਦਾ ਹੀ ਨਹੀਂ ਹੈ। ਜੇ ਆਪਣੇ ਆਪਣੇ ਕਹਾਂ ਵੀ ਯਾਰ ਉਹ ਦੇਖ ਕੇ ਸੜੀ ਜਾਵਾਂਗੇ ਜੀ, ਉਹ ਆਪਣਾ ਤੇ ਉਹ ਐਂ ਕਰਦਾ ਜੀ, ਉਹ ਐਂ ਕਰਦਾ, ਉਹ ਇੰਨਾ ਹੋ ਗਿਆ, ਉਹ ਉੱਪਰ ਹੋ ਗਿਆ, ਗਲਤ ਗੱਲ, ਬਿਲਕੁਲ ਹੀ ਗਲਤ ਗੱਲ ਆ। ਕਿਉਂਕਿ ਜੇ ਤੁਹਾਡੇ ਕਰਮਾਂ 'ਚ ਜਿਹੜਾ ਲਿਖਿਆ ਹੋਇਆ ਹੈਗਾ ਤੁਹਾਨੂੰ ਉਹ ਮਿਲਣਾ ਹੀ ਮਿਲਣਾ।
ਹੂੰ। ਹੂੰ।
ਆਪਦੀ ਸੱਚੀ ਸੁੱਚੀ ਕਿਰਤ ਕਰੀ ਚੱਲੋ, ਉਹਦੇ 'ਚ ਕਮਾਈ ਦੇ ਵਿੱਚ ਤੁਹਾਨੂੰ ਪਰਮਾਤਮਾ ਨੇ ਬਰਕਤ ਪਾਉਣੀ ਹੀ ਪਾਉਣੀ ਹੈ। ਜੇ ਤੁਸੀਂ ਥੋੜ੍ਹੀ ਜਿਹੀ ਮਨ 'ਚ ਤੁਹਾਡੇ ਖੋਟ ਆ ਗਈ, ਉਹਨੇ ਆਪਣੇ ਆਪ ਹੀ ਬੈਕ ਹੋਈ ਜਾਣਾ ਗਾ।